ਹਾਂਜੀ ਮਿੱਤਰੋ, ਅੱਜ ਤੁਹਾਨੂੰ ਇੱਕ ਕੁਦਰਤ ਦਾ ਕਰਿਸ਼ਮਾ ਦਿਖਾਣਾ। ਤੁਸੀਂ ਦੇਖ ਸਕਦੇ ਹੋ ਇਸ ਦਰਖਤ ਨੂੰ। ਇਹ ਦਰਖਤ ਇੱਕ ਡੇਕ ਆ ਤੇ ਆ ਹੁਣ ਦੇਖੋ ਬਰੋਟਾ, ਇਹ ਕਿਵੇਂ ਆ, ਲੈ ਦੇਖੀ ਜਾ ਵੀਡੀਓ ਦੇ ਵਿੱਚ। ਤੇ ਡੇਕ ਦੀ ਤਾਂ ਜੜ ਆ ਤੇ ਬਰੋਟੇ ਦੀ ਜੜ ਨਹੀਂ ਹੈਗੀ। ਤੁਹਾਨੂੰ ਮੈਂ ਸਾਰੀ ਵੀਡੀਓ ਵਿੱਚ ਦਿਖਾ ਦੂੰਗਾ ਚੰਗੀ ਤਰ੍ਹਾਂ। ਲੈ ਘੁਮਾਉਣ ਲੱਗ ਰਿਹਾ ਮੈਂ ਕੈਮਰੇ ਨੂੰ, ਤੁਸੀਂ ਨੀਚੇ ਤੱਕ ਲੈ ਕੇ ਜਾਊਂਗਾ ਮੈਂ। ਆਹ ਦੇਖੋ ਜੀ ਡੇਕ, ਡੇਕ ਦਾ ਭੋਰ ਦੇਖ ਸਕਦੇ ਹੋ ਤੁਸੀਂ, ਹਨਾ, ਤੇ ਉੱਪਰ ਬਰੋਟਾ। ਇਹ ਵੀ ਇੱਕ ਕੁਦਰਤ ਦਾ ਕਰਿਸ਼ਮਾ, ਹਨਾ। ਤੇ ਆਹ ਦੇਖੋ ਜੀ, ਆਹ ਰੋਡ ਆ, ਹਨਾ, ਲੰਘਦਾ ਜਾ ਰਿਹਾ ਰੋਡ ਤੇ, ਰੋਡ ਦੇ ਉੱਪਰ ਆ। ਆਹ ਬਰੋਟੇ ਦੀਆਂ ਜਿਹੜੀਆਂ ਬਰੀਕ ਬਰੀਕ ਜੜਾਂ ਜੀਆਂ ਨੇਗੀਆਂ, ਆਹ ਨੇ ਥੋੜ੍ਹੀਆਂ ਥੋੜ੍ਹੀਆਂ ਜੀਆਂ, ਉਹ ਵੀ ਨੀਚੇ ਨਹੀਂ ਹੈਗੀਆਂ, ਜਿਵੇਂ ਆਪਾਂ ਕਹਿ ਦਈਏ ਬਸ ਇੱਥੇ ਆ ਕੇ ਰੁਕ ਜਾਂਦੀਆਂ ਨੇਗੀਆਂ। ਤੇ ਆਹ ਦੇਖੋ ਜੀ, ਬਰੋਟੇ ਦੇ ਪੱਤੇ ਦੇਖ ਸਕਦੇ ਹੋ ਤੁਸੀਂ। ਆਹ ਡੇਕ ਆ, ਡੇਕ ਤੇ ਵੀ ਫੁੱਲ ਲੱਗ ਰਹੇ ਨੇਗੇ। ਤੇ ਇੱਧਰ ਦੇਖ ਲਓ, ਕੀ ਲੱਗਦਾ ਤੁਹਾਨੂੰ, ਕੀ ਕਹਿ ਸਕਦੇ ਹੋ ਤੁਸੀਂ? ਇੱਕ ਕੁਦਰਤ ਦਾ ਕਰਿਸ਼ਮਾ ਹੀ ਸਮਝ ਸਕਦੇ ਹਾਂ ਇਸ ਚੀਜ਼ ਨੂੰ, ਹਨਾ, ਆਪਾਂ ਵੀ ਬਿਨਾਂ ਜੜ ਤੋਂ ਯਾਰ ਦਰਖਤ ਹੋਣਾ। ਪਰ ਇਹਦੀ ਸੱਚਾਈ ਵੀ ਮੈਂ ਦੱਸੂਗਾ ਤੁਹਾਨੂੰ, ਦੇਖੀ ਜਾਓ ਫਿਲਹਾਲ ਤੁਸੀਂ ਵੀ ਇਹ ਕਿੱਦਾਂ ਹੋਇਆ, ਕੀ ਹੋਇਆ, ਕੀ ਸਿਸਟਮ ਆ ਇਹ। ਮੇਰੇ ਪੁਆਇੰਟ ਆਫ ਵਿਊ ਤੇ ਮੈਂ ਆਪਣੇ ਮੁਤਾਬਕ ਦੱਸਾਂਗਾ ਤੁਹਾਨੂੰ, ਤੇ ਮੇਰਾ ਮੰਨਣਾ, ਬਾਕੀ ਤੁਹਾਡਾ ਕਿੱਦਾਂ ਮੰਨਣਾ ਤੁਸੀਂ ਦੱਸਿਓ ਜ਼ਰੂਰ, ਹਨਾ। ਤੇ ਆਹ ਦੇਖ ਸਕਦੇ ਹੋ ਜੀ, ਹਰਾ ਭਰਾ ਪੂਰਾ, ਹੀ ਨਹੀਂ ਹੈਗਾ ਵੀ ਸੁੱਕ ਰਿਹਾ ਹੈਗਾ, ਇਹ ਪੂਰਾ ਹਰਾ ਭਰਾ ਪਿਆ ਹੈਗਾ। ਤੇ ਡੇਕ ਵੀ ਦੇਖ ਲਓ, ਡੇਕ ਵੀ ਹਰੀ ਹੈਗੀ। ਮੈਂ ਹੁਣ ਕੈਮਰਾ ਥੋੜ੍ਹਾ ਜਿਹਾ ਪਿੱਛੇ ਲੈ ਕੇ ਗਿਆਗਾ, ਮਹਾਂ ਪੂਰਾ ਡਿਟੇਲ ਦੇ ਵਿੱਚ ਸਮਝਾ ਦਈਏ, ਦਿਖਾ ਦਈਏ ਤੁਹਾਨੂੰ ਪੂਰਾ ਸਾਰਾ ਵਿਊ ਇਹ ਵੀ ਕਿੱਦਾਂ ਦਾ ਸਿਸਟਮ ਆ। ਕਈ ਵਾਰੀ ਐਂ ਹੁੰਦਾ ਵੀ ਯਾਰ ਉਹ ਵੀ ਲਵੇ ਹੋਰ ਦਾ ਹੁੰਦਾ ਹੈਗਾ, ਹਨਾ, ਬਰੋਟਾ ਵੀ ਹੋਰ ਦਾ, ਤੇ ਵੀ ਉਹਦੀ ਡਾਹਣੀ ਜਾ ਰਹੀ ਹੈਗੀ, ਲਵੋਂ ਵਿੱਚ ਦੀ ਜਾ ਰਹੀ ਹੈਗੀ, ਵੀ ਤਾਂ ਕਰਕੇ ਕਈ ਵਾਰੀ ਲੋਕ ਕਹਿ ਦਿੰਦੇ ਨੇ ਵੀ ਫੁੱਦੂ ਬਣਾ ਰਿਹਾ। ਫੁੱਦੂ ਬਣਾਉਣ ਵਾਲੀ ਕੋਈ ਗੱਲ ਨਹੀਂ ਹੈਗੀ। ਸੋ ਇਹ ਰਿਐਲਿਟੀ ਆ ਇੱਕ, ਤੇ ਰਿਐਲਿਟੀ ਵੀ ਹੈਗੀ ਆ। ਤੇ ਆਹ ਦੇਖੋ ਜੀ, ਤਣੇ ਦੇਖ ਸਕਦੇ ਹੋ ਤੁਸੀਂ ਇਹਦੇ। ਹੁਣ ਤਾਂ ਬਿਲਕੁਲ ਕੱਲਾ ਹੀ ਉਹ ਲੱਗਦਾ ਵੀ ਕੱਲਾ ਹੀ ਬਰੋਟਾ ਹੀ ਆ ਇਹ, ਹਨਾ, ਵੀ ਡੇਕ ਤਾਂ ਹੈ ਨਹੀਂ ਗੀ, ਕਿਉਂਕਿ ਕਬਜ਼ਾ ਕਰ ਰੱਖਿਆ ਇਹਨੇ। ਹੁਣ ਮਿੱਤਰੋ, ਮੈਂ ਤੁਹਾਨੂੰ ਸੱਚਾਈ ਦੱਸਦਾ ਫਿਰ ਇਹਦੀ ਕੀ ਆ। ਇਹ ਨਾ ਇੱਕ ਬਰੋਟਾ ਸੀ ਬਹੁਤ ਵੱਡਾ, ਬਹੁਤ ਵੱਡਾ ਬਰੋਟਾ ਸੀ, ਉਹਦੇ ਉੱਪਰ ਬੈਠਦੇ ਸੀਗੇ ਬਗਲੇ। ਬਗਲੇ ਹੁਣ ਬਰੋਟੇ ਦਾ ਜਿਹੜਾ ਇਹ ਹੁੰਦੇ ਨੇ, ਬੀਜ ਹੁੰਦੇ ਨੇ, ਬੀਜ ਖਾ ਕੇ ਨਾ ਇਹ ਬਗਲਾ ਇੱਥੇ ਬਿੱਠ ਕਰ ਗਿਆ, ਡੇਕ ਦੀ ਜੜ 'ਚ ਬਿੱਠ ਕਰ ਗਿਆ। ਸੋ ਜਿਹੜੇ ਬੀਜ ਹੁੰਦੇ ਨੇ, ਬੀਜਾਂ ਤੋਂ ਹੀ ਇਹ ਬਰੋਟਾ ਬਣ ਗਿਆ। ਮੇਰਾ ਤਾਂ ਮੰਨਣਾ ਇਹ ਆ, ਬਾਕੀ ਤੁਹਾਡਾ ਕੀ ਮੰਨਣਾ ਤਾਂ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ ਜੀ। ਮੈਨੂੰ ਤਾਂ ਇਹੀ ਲੱਗਦਾ ਕਿਉਂਕਿ ਸਾਡੇ ਵੱਡੇ ਬਰੋਟੇ ਤੇ ਬਹੁਤ ਜ਼ਿਆਦਾ ਬਗਲੇ ਬੈਠਦੇ ਨੇ ਤੇ ਇੱਥੇ ਵੀ ਆ ਕੇ ਬੈਠਿਆ ਕਰਦੇ ਸੀਗੇ, ਤਾਂ ਕਰਕੇ ਹੋਇਆ। ਬਾਕੀ ਤੁਸੀਂ ਦੱਸਿਓ ਕਮੈਂਟ।